ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਬਹੁਤ ਹੀ ਸਤਿਕਾਰਯੋਗ ਭੈਣ ਪਰਮਪ੍ਰੀਤ, ਜਿਨ੍ਹਾਂ ਨੇ ਮੇਰੀ ਉਂਗਲੀ ਨਹੀਂ ਫੜੀ, ਬਾਂਹ ਵੀ ਫੜੀ ਹੋਈ ਹੈ, ਜਿੱਥੇ ਮੈਨੂੰ ਲੋੜ ਹੁੰਦੀ ਹੈ ਇਹ ਪਹਿਲ ਦੇ ਆਧਾਰ ਤੇ ਮੇਰਾ ਸਾਥ ਦਿੰਦੇ ਨੇ। ਸੋ ਧੰਨਵਾਦ ਪਹਿਲਾਂ ਤਾਂ ਭੈਣ ਦਾ। ਆਓ ਆਪਾਂ ਹੁਣ ਇਹਨਾਂ ਦੀ ਰਚਨਾ ਸੁਣਦੇ ਹਾਂ, ਤੇਰੇ ਬਾਝੋਂ। ਤੇਰੇ ਬਾਝੋਂ ਨੈਣ ਤਰਸ ਗਏ, ਕਿਧਰੇ ਨਜ਼ਰੀ ਆ ਜਾਵੇ। ਤੇਰੇ ਬਾਝੋਂ ਨੈਣ ਤਰਸ ਗਏ, ਕਿਧਰੇ ਨਜ਼ਰੀ ਆ ਜਾਵੇ। ਦਿਲ ਦੇ ਵਿਹੜੇ ਸੁੰਨ ਪਸਰ ਗਈ, ਆ ਕੇ ਰੌਣਕ ਲਾ ਜਾਵੇ। ਸਾਥ ਦੇਣ ਦੇ ਲਾ ਕੇ ਲਾਰੇ, ਡੇਰੇ ਜਾ ਪਰਦੇਸੀ ਲਾਏ ਵੇ। ਮੇਰੀ ਮੇਰੀ ਕਹਿਣ ਵਾਲਿਆ ਭੁੱਲ ਗਿਆ ਹਮਸਾਏ ਵੇ। ਮੈਂ ਮੇਰੀ ਮੁੱਕ ਗਈ ਸਾਰੀ, ਤੂੰ ਤੇਰੀ ਬਸ ਰਹਿ ਗਈ ਬਾਕੀ। ਸਾਡੀ ਰੂਹ ਵੀ ਤੇਰੀ ਹੋਈ, ਰਹਿ ਗਈ ਤੇਰੀ ਹੀ ਹਾਂ ਬਾਕੀ। ਸਿੱਖ ਜਾ ਸਬਕ ਸਵੱਲਾ ਸੱਜਣਾ, ਸਾਨੂੰ ਆਪ ਸਿਖਾ ਜਾਵੇ। ਤੇਰੇ ਬਾਝੋਂ ਨੈਣ ਤਰਸ ਗਏ, ਕਿਧਰੇ ਨਜ਼ਰੀ ਆ ਜਾਵੇ। ਜਿਉਂਦੇ ਜੀ ਮੈਨੂੰ ਲਾ ਲੈ ਸੀਨੇ, ਮਰ ਨਾ ਜਾਵਾਂ ਪਿੱਟੀ ਵੇ। ਰਾਖ ਫਰੋਲੀਂ ਮੋਇਆਂ ਪਿੱਛੋਂ, ਬੋਲ ਨਾ ਸਕਣੀ ਮਿੱਟੀ ਵੇ। ਉਡੀਕਾਂ ਦੇ ਵਿੱਚ ਪਲ ਪਲ ਮੁਸ਼ਕਲ, ਚਿੱਤ ਨੂੰ ਚੈਨ ਦਵਾ ਜਾਵੇ। ਦਿਲ ਦੇ ਵਿਹੜੇ ਸੁੰਨ ਪਸਰ ਗਈ, ਆ ਕੇ ਰੌਣਕ ਲਾ ਜਾਵੇ। ਤੇਰੇ ਬਾਝੋਂ ਨੈਣ ਤਰਸ ਗਏ, ਕਿਧਰੇ ਨਜ਼ਰੀ ਆ ਜਾਵੇ। ਜਿਉਂਦੇ ਜੀ ਮੈਂ ਲਾਸ਼ ਨੂੰ ਆਪਣੀ ਫੇਰਾਂ ਕਧੇੜੇ ਚੁੱਕੀ ਵੇ। ਚੜ੍ਹਦੀ ਡੁੱਬਦੀ ਰਹਿਣੀ ਹੈ ਨਿਤ ਇਹ ਸੂਰਜ ਦੀ ਟਿੱਕੀ ਵੇ। ਤੇਰੇ ਬਾਝੋਂ ਨੈਣ ਤਰਸ ਗਏ, ਕਿਧਰੇ ਨਜ਼ਰੀ ਆ ਜਾਵੇ। ਦਿਲ ਦੇ ਵਿਹੜੇ ਸੁੰਨ ਪਸਰ ਗਈ, ਆ ਕੇ ਰੌਣਕ ਲਾ ਜਾਵੇ। ਤੇਰੇ ਬਾਝੋਂ ਨੈਣ ਤਰਸ ਗਏ, ਕਿਧਰੇ ਨਜ਼ਰੀ ਆ ਜਾਵੇ। ਦਿਲ ਦੇ ਵਿਹੜੇ ਸੁੰਨ ਪਸਰ ਗਈ, ਆ ਕੇ ਰੌਣਕ ਲਾ ਜਾਵੇ। ਆਸ ਹੈ ਕਿ ਤੁਹਾਨੂੰ ਗਜ਼ਲ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਗਜ਼ਲ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਧੰਨਵਾਦ ਜੀ, ਬਾਏ ਬਾਏ।